police ਪ੍ਰਸ਼ਾਸਨ ਪਾਰਟੀ ਦੇ ਨਾਲ ਅਸੀਂ ਉੱਥੇ ਅੰਦਰ ਗਏ ਤੇ ਅੰਦਰ ਕਰਕੇ ਦੇਖਿਆ ਵੀ ਉਹਨਾਂ ਨੇ ਹੋਰ ਵੀ ਖੇਤੀਬਾੜੀ ਜਿਣਸਾਂ ਰੱਖੀਆਂ ਹੋਈਆਂ ਸੀਗੀਆਂ। ਬਹੁਤ ਉੱਚ ਕੁਆਲਿਟੀ ਦਾ ਉੱਥੇ ਅਨਾਰ ਪਿਆ ਸੀਗਾ ਤੇ ਅਸੀਂ ਉੱਥੋਂ ਲੈ ਕੇ ਜਿਹੜਾ ਇਹ ਗੱਡੀ ਸੀਗੀ ਤੇ ਉਹਨੂੰ ਇੱਥੇ ਲਿਆ ਕੇ ਉਹਨੂੰ ਕਨਫੈਸਟੀਗੇਟ ਕਰਤਾ, ਮਤਲਬ ਜ਼ਬਤ ਕਰ ਲਿਆ ਜੀ ਗੱਡੀ।
ਇਹਨਾਂ ਦੀਆਂ ਜਿਹੜੀਆਂ ਕੰਪਨੀਆਂ ਨੇ, ਤਿੰਨ ਕੰਪਨੀਆਂ ਹੋਰ ਨੇ ਜਿਹੜੀਆਂ ਇਹਨਾਂ ਨੇ ਆਪਣੇ ਨਾਮ ਤੇ ਰਜਿਸਟਰਡ ਦੋ ਨੰਬਰ 'ਚ ਜਿਹੜੀਆਂ ਕੀਤੀਆਂ ਹੋਈਆਂ ਨੇ, ਉਹਨਾਂ ਦੀ ਵੀ ਸਾਡੇ ਕੋਲੇ ਲਿਸਟ ਆ ਚੁੱਕੀ ਹੈ, ਜਿਹਦੇ ਵਿੱਚ ਸਾਈਨਾਥ ਅਮਰੂਦ ਫਾਰਮ ਹੈ, ਮਸ਼ਰੂਮ ਫਾਰਮ, ਤੇ ਵੈਸਟ ਸ਼ਿਵ ਟਰੇਡਿੰਗ ਕੰਪਨੀ ਹੈ ਇੱਕ ਹੋਰ।
ਵੀ ਇੱਕ ਆਹ ਸ਼ਿਵ ਸ਼ਕਤੀ ਟਰੇਡਿੰਗ ਕੰਪਨੀ, ਇੱਕ ਵਾਸ਼ ਵੈਸ਼ਨਵੀ ਇੰਟਰਨੈਸ਼ਨਲ ਫਰੂਟਸ ਤੇ ਇੱਕ ਸ਼ਾਈਨ ਸਾਈ ਐਗਰੋ ਮਸ਼ਰੂਮ ਫਾਰਮ ਦੇ ਨਾਮ ਤੋਂ, ਤੇ ਦੋ ਕੁਝ ਫਰਮਾਂ ਹੋਰ ਨੇ, ਮੈਨੂੰ ਵੈਸੇ ਹੁਣ ਯਾਦ ਨਹੀਂ, ਵੀ ਉਹ ਅਣਅਧਿਕਾਰਤ ਤੌਰ ਤੇ ਖੇਤੀਬਾੜੀ ਜਿਣਸਾਂ ਦੀ, ਸਬਜ਼ੀਆਂ ਦੀ ਖਰੀਦੋ ਫਰੋਖਤ ਕਰ ਰਹੀਆਂ ਨੇਗੀਆਂ।
ਤੇ ਜਿਹੜਾ ਟਰਾਲਾ ਅੱਜ ਫੜਿਆ ਗਿਆ, ਸ਼ਿਵ ਸ਼ਕਤੀ ਟਰੇਡਿੰਗ ਕੰਪਨੀ ਦਾ ਜਿਹੜਾ ਟਰਾਲਾ ਹੈਗਾ, ਤੇ ਇਹਦੇ ਵਿੱਚ ਇਹ ਹੈ ਵੀ ਸਾਡੇ ਕੋਲੇ ਉਹ ਜਿਹੜੀ ਕੰਪਨੀ ਆ ਉਹ ਰਜਿਸਟਰਡ ਨਹੀਂ ਹੈਗੀ ਸਾਡੇ ਕਾਗਜ਼ਾਂ ਦੇ ਵਿੱਚ। ਜਦੋਂ ਟਰਾਲਾ ਕੋਈ ਇੱਥੇ ਆਇਆ, ਇਹਨਾਂ ਦੀ ਆਪਦੇ ਜਿਹੜਾ ਇਹਨਾਂ ਦਾ ਮਸ਼ਰੂਮ ਦਾ ਫਾਰਮ ਹੈਗਾ, ਉੱਥੇ ਉਹ ਟਰਾਲੇ ਨੂੰ ਲਿਜਾ ਕੇ ਇਹਨਾਂ ਨੇ ਬਾੜ ਕੇ ਉੱਥੇ ਸ਼ਿਫਟ ਹੈ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਵੀ ਅਸੀਂ ਨੇ ਜੀ ਇਹ ਕਿਤੇ ਮਾਲ ਹੋਰ ਭੇਜਣਾ ਹੈਗਾ। ਇਹਦੇ ਕਰਕੇ ਉਹ ਟਰਾਲਾ ਫੜਿਆ ਗਿਆ। ਟਮਾਟਰਾਂ ਦਾ ਟਰਾਲਾ ਸੀਗਾ। ਉਹ 'ਤੇ ਜਿਹੜੀ ਬਣਦੀ ਆ ਕਾਰਵਾਈ ਆ ਉਹ police ਦੇ ਮੁਤਾਬਕ ਹੋਊਗੀ।
ਇਹ ਜੀ ਜਿਹੜਾ ਅਸੀਂ ਅੱਜ ਇੱਕ ਗੱਡੀ ਕਨਫੈਸਟੀਕੇਟ ਕੀਤੀ ਆ, ਉਹ ਜ਼ਬਤ ਕੀਤੀ ਆ। ਸਾਡੀ punjab sarkar ਨੂੰ ਪੰਦਰਵਾੜਾ ਰਿਪੋਰਟ ਜਾਂਦੀ ਹੈ ਇੱਕ, ਉਹਦੇ ਵਿੱਚ ਸਾਡੀ ਚਾਲੀ ਪੰਜਾਹ ਦੇ ਨੇੜੇ ਤੇੜੇ ਪਰਸੈਂਟ ਮਾਈਨਸ ਸੀਗੀ, ਘਾਟਾ ਸੀਗਾ ਸਾਡਾ। ਸਾਨੂੰ ਪੁੱਛਿਆ ਵੀ ਗਿਆ ਵੀ ਇਹ ਘਾਟਾ ਕਿਉਂ ਆ, ਅਸੀਂ ਦੱਸਿਆ ਵੀ ਇੱਕ ਆਹ ਸ਼ਿਵ ਸ਼ਕਤੀ ਟਰੇਡਿੰਗ ਕੰਪਨੀ, ਇੱਕ ਵਾਸ਼ ਵੈਸ਼ਨਵੀ ਇੰਟਰਨੈਸ਼ਨਲ ਫਰੂਟਸ ਤੇ ਇੱਕ ਸ਼ਾਈਨ ਸਾਈ ਐਗਰੋ ਮਸ਼ਰੂਮ ਫਾਰਮ ਦੇ ਨਾਮ ਤੋਂ, ਤੇ ਦੋ ਕੁਝ ਫਰਮਾਂ ਹੋਰ ਨੇ, ਮੈਨੂੰ ਵੈਸੇ ਹੁਣ ਯਾਦ ਨਹੀਂ, ਵੀ ਉਹ ਅਣਅਧਿਕਾਰਤ ਤੌਰ ਤੇ ਖੇਤੀਬਾੜੀ ਜਿਣਸਾਂ ਦੀ, ਸਬਜ਼ੀਆਂ ਦੀ ਖਰੀਦੋ ਫਰੋਖਤ ਕਰ ਰਹੀਆਂ ਨੇਗੀਆਂ। ਤੇ ਅਸੀਂ ਉਹਨੂੰ ਲੈ ਕੇ ਬਹੁਤ ਸਤਰਕ ਹੋਏ ਹੋਏ ਸੀਗੇ ਤੇ ਉਹੀ ਕਾਰਵਾਈ ਦੇ ਅਧੀਨ ਅੱਜ ਅਸੀਂ ਉਹਨੂੰ ਫੋਲੋ ਕੀਤਾ ਉਹ ਗੱਡੀ ਨੂੰ। ਉਹ ਜਾ ਕੇ ਸਾਈਨਾਥ ਐਗਰੋ ਮਸ਼ਰੂਮ ਫਾਰਮ, ਅਸੀਂ ਅੱਜ ਪਹਿਲੀ ਵਾਰੀ ਉਹ ਵੇਖਿਆ ਵਾ, ਉਹਦੇ ਵਿੱਚ ਚਲੇ ਗਈ ਤੇ ਮੇਰੇ ਸਟਾਫ ਨੇ ਮੈਨੂੰ ਦੱਸਿਆ, ਜਦੋਂ ਮੈਂ ਉਹਦੇ ਵਿੱਚ ਐਂਟਰ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਰੋਕਿਆ। ਅਸੀਂ ਮਾਨਯੋਗ ਸਾਡੇ ਐਸ ਡੀ ਐਮ ਸਾਹਿਬ ਮੈਡਮ ਨੂੰ ਮੈਂ ਧਿਆਨ ਦੇ ਵਿੱਚ ਲਿਆਇਆ ਵੀ ਜੀ ਇੱਦਾਂ ਦਾ ਕੇਸ ਆ, ਅੰਦਰ ਵੜਨ ਨਹੀਂ ਦਿੰਦੇ ਸਾਨੂੰ। ਤੇ ਫਿਰ ਸਾਡੇ ਸਤਿਕਾਰਯੋਗ ਐਸ ਐਚ ਓ ਸਾਹਿਬ ਆਏ ਤੇ police ਪ੍ਰਸ਼ਾਸਨ ਪਾਰਟੀ ਦੇ ਨਾਲ ਅਸੀਂ ਉੱਥੇ ਅੰਦਰ ਗਏ ਤੇ ਅੰਦਰ ਕਰਕੇ ਦੇਖਿਆ ਵੀ ਉਹਨਾਂ ਨੇ ਹੋਰ ਵੀ ਖੇਤੀਬਾੜੀ ਜਿਣਸਾਂ ਰੱਖੀਆਂ ਹੋਈਆਂ ਸੀਗੀਆਂ। ਬਹੁਤ ਉੱਚ ਕੁਆਲਿਟੀ ਦਾ ਉੱਥੇ ਅਨਾਰ ਪਿਆ ਸੀਗਾ ਤੇ ਅਸੀਂ ਉੱਥੋਂ ਲੈ ਕੇ ਜਿਹੜਾ ਇਹ ਗੱਡੀ ਸੀਗੀ ਤੇ ਉਹਨੂੰ ਇੱਥੇ ਲਿਆ ਕੇ ਉਹਨੂੰ ਕਨਫਿਸਕੇਟ ਕਰਤਾ, ਮਤਲਬ ਜ਼ਬਤ ਕਰ ਲਿਆ ਜੀ ਗੱਡੀ।
ਇਹ ਕਿੰਨਾ ਕੁ ਚੂਨਾ ਲੱਗ ਰਿਹਾ ਸੀ ਸਰਕਾਰ ਨੂੰ? ਇਹਦੀ ਕੁੱਲ ਰਕਮ ਕਿੰਨੀ ਕੁ ਬਣਦੀ?
ਦੇਖੋ, ਜਿਹੜੀ ਨਾ ਜਿਹੜੀ ਬਿੱਲ ਹੁੰਦਾ ਉਹ ਖੇਤੀਬਾੜੀ ਜਿਣਸ ਦਾ ਨਾਲ ਨਹੀਂ ਆਉਂਦਾ ਹੈਗਾ, ਉਹ ਵਿਕਦੀ ਆ ਜਦੋਂ, ਉਦੋਂ ਪਤਾ ਲੱਗਦਾ ਹੈ ਕੀ ਮੁੱਲ ਵਿਕਦੀ। ਹਾਲੇ ਇਹ ਵਿਕੀ ਨਹੀਂ ਹੈਗੀ ਗੱਡੀ ਦੇ ਉੱਤੇ ਸਿਰਫ ਬਿਲਟੀ ਹੁੰਦੀ ਆ, ਮਤਲਬ ਭਾੜਾ ਪਰਚੀ ਹੁੰਦੀ ਆ। ਭਾੜੇ ਦਾ ਜ਼ਰੂਰ ਲਿਖਿਆ, ਭਾੜਾ ਲਿਖਿਆ ਹੋਇਆ ਇਹਦੇ ਇਹਦੇ ਤੇ ਵੀ ਮਤਲਬ ਉਹ ਅਠਾਰਾਂ ਰੁਪਈਏ ਜਾਂ ਪੰਜ ਸੌ ਰੁਪਈਆ,
ਕੁਇੰਟਲ ਦੇ।
ਪੰਜ ਸੌ ਰੁਪਈਆ ਪਰ ਕੁਛ ਇੱਦਾਂ ਦਾ ਕੋਈ ਭਾੜਾ ਲਿਖਿਆ ਹੋਇਆ, ਪੜ੍ਹਿਆ ਪੜ੍ਹਨ ਯੋਗ ਨਹੀਂ ਹੈਗਾ, ਇਹਦਾ ਭਾੜਾ ਹੁੰਦਾ ਜੀ।
ਇਹਦਾ ਪ੍ਰੋਪਰਾਈਟਰ ਕੌਣ ਹੈ ਜੀ?
ਇਹ ਹਜੇ ਪਈ ਇਹ ਇਹ ਜੇ ਪ੍ਰੋਪਰਾਈਟਰ ਦਾ ਨਹੀਂ ਪਤਾ ਲੱਗਿਆ, ਇਸ ਲਈ ਇਹ ਅਣਅਧਿਕਾਰਤ ਹੈ।
ਠੀਕ ਹੈ ਜੀ।
ਜਦੋਂ ਇਹਦਾ ਪਤਾ ਲੱਗੂਗਾ, ਕਿਉਂਕਿ ਇਹ ਸਾਡੇ ਮਾਰਕੀਟ ਕਮੇਟੀ ਦੀ ਲਾਇਸੈਂਸੀ ਫਰਮ ਨਹੀਂ ਹੈਗੀ।
ਤੁਸੀਂ ਫਿਰ ਨੋਟਿਸ ਜਾਰੀ ਕਿਉਂ ਨਹੀਂ ਕੀਤਾ ਜੀ?
ਅਸੀਂ ਤਾਂ ਡਰਾਈਵਰ ਨੂੰ ਹਲੇ ਸੀਜ਼ਰ ਮੀਮੋ ਦਿੱਤਾ ਵੀ ਅਸੀਂ ਤੇਰੀ ਗੱਡੀ ਆ, ਉਹਦਾ ਉਹਦੇ ਵਿੱਚ ਜਿਣਸ ਆ, ਇੰਨਾ ਉਹਦਾ ਰੇਟ ਆ, ਉਹ ਇੰਨਾ ਉਹਦਾ ਵਿੱਚ ਟਮਾਟਰ ਆ ਤੇ ਆਹ ਕਾਲਮ ਨੇਗੇ ਟਮਾਟਰ ਕਿੰਨਾ, ਉਹਦੇ ਬਿਲਟੀ ਦੇ ਵਿੱਚ ਇੰਨੇ ਕਰੇਟ ਨੇਗੇ, ਡਰਾਈਵਰ ਦਾ ਨਾਮ ਇਹ ਆ, ਬਿਲਟੀ ਦਾ ਨੰਬਰ ਇਹ ਆ, ਭੇਜਣ ਵਾਲੀ ਸ਼ਿਵ ਸ਼ਕਤੀ ਆ ਤੇ ਜਿੱਥੇ ਵੀ ਅਸੀਂ ਪਾਈ ਆ ਇਹ ਉਹ ਸਾਈਨਾਥ ਟਰੇਡਿੰਗ ਕੰਪਨੀ ਆ। ਇਹ ਸਾਡੇ ਰੂਲਾਂ ਦੇ ਵਿੱਚ ਨਿਰਧਾਰਤ ਪਰਫਾਰਮਾ ਵਾ, ਜਿਹੜੇ ਸਾਡੇ ਐਗਰੀਕਲਚਰ ਪ੍ਰੋਡਿਊਸ ਜਨਰਲ ਰੂਲ ਉੱਨੀ ਸੌ ਬਾਹਠ ਦੇ ਰੂਲ ਚੌਵੀ ਬੀ ਆ, ਉਹਦੇ ਵਿੱਚ ਜੋ ਪਰਫਾਰਮਾ ਉਹ ਪੁਰ ਕਰਕੇ ਅਸੀਂ ਡਰਾਈਵਰ ਨੂੰ ਦੇ ਦਿੱਤਾ ਤੇ ਉਹਨਾਂ ਦੇ ਸਾਈਨ ਕਰਾ। ਜਿਹੜੀ ਆਮ ਚੱਲਣ ਵਾਲਾ ਜਿਹੜਾ ਰੇਟ ਆ ਉਹ ਇੱਕ ਪਰਸੈਂਟ ਸਬਜ਼ੀ ਦੇ ਫਰੂਟ ਦੇ ਉੱਤੇ, ਇੱਕ ਪਰਸੈਂਟ ਮਾਰਕੀਟ ਫੀਸ ਤੇ ਇੱਕ ਪਰਸੈਂਟ ਆਰ ਡੀ ਐਫ, ਮਤਲਬ ਦੋ ਪਰਸੈਂਟ ਕੁੱਲ ਮਿਲਾ ਕੇ ਮਾਰਕੀਟ ਫੀਸ ਤੇ ਆਰ ਡੀ ਐਫ ਲੈਵੀ ਹੁੰਦਾ ਜੀ।
ਹਾਂਜੀ ਚੇਅਰਮੈਨ ਸਾਹਿਬ, ਅੱਜ ਇੱਕ ਟਰਾਲਾ ਫੜਿਆ ਗਿਆ ਜੀ ਟਮਾਟਰਾਂ ਦਾ, ਉਹ ਕਿਹੜੀ ਫਰਮ ਦਾ ਸੀਗਾ ਤੇ ਉਹਦੇ 'ਚ ਕਿੰਨੇ ਨਗ ਸੀਗੇ?
ਸਰ, ਜਿਹੜਾ ਅੱਜ ਟਰਾਲਾ ਫੜਿਆ ਗਿਆ, ਹੁਣੇ ਹੁਣੇ ਮੈਨੂੰ ਫੋਨ ਆਇਆ ਸੀਗਾ, ਮੈਂ ਚਲੋ ਇੱਥੇ ਨੇੜੇ ਹੀ ਸੀ, ਮੈਂ ਮਾਰਕੀਟ ਕਮੇਟੀ ਦੇ ਵਿੱਚ ਪਹੁੰਚਿਆ, ਮੈਨੂੰ ਸੈਕਟਰੀ ਸਾਹਿਬ ਨੇ ਫੋਨ ਕੀਤਾ ਸੀਗਾ। ਤੇ ਜਿਹੜਾ ਟਰਾਲਾ ਅੱਜ ਫੜਿਆ ਗਿਆ, ਇਹ ਸ਼ਿਵ ਸ਼ਕਤੀ ਟ੍ਰੇਡਿੰਗ ਕੰਪਨੀ ਦਾ ਜਿਹੜਾ ਟਰਾਲਾ ਹੈਗਾ, ਤੇ ਇਹਦੇ ਵਿੱਚ ਇਹ ਹੈ ਵੀ ਸਾਡੇ ਕੋਲੇ ਉਹ ਜਿਹੜੀ ਕੰਪਨੀ ਆ ਉਹ ਰਜਿਸਟਰਡ ਨਹੀਂ ਹੈਗੀ ਸਾਡੇ ਕਾਗਜ਼ਾਂ ਦੇ ਵਿੱਚ। ਜਦੋਂ ਟਰਾਲਾ ਕੋਈ ਇੱਥੇ ਆਇਆ, ਇਹਨਾਂ ਦੀ ਆਪਦੇ ਅ, ਜਿਹੜਾ ਇਹਨਾਂ ਦਾ ਮਸ਼ਰੂਮ ਦਾ ਫਾਰਮ ਹੈਗਾ, ਉੱਥੇ ਉਹ ਟਰਾਲੇ ਨੂੰ ਲਿਜਾ ਕੇ ਇਹਨਾਂ ਨੇ ਅ, ਵਾੜ ਕੇ ਉੱਥੇ ਸ਼ਿਫਟ ਹੈ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਵੀ ਅਸੀਂ ਨੇ ਜੀ ਇਹ ਕਿਤੇ ਮਾਲ ਹੋਰ ਭੇਜਣਾ ਹੈਗਾ। ਇਹਦੇ ਕਰਕੇ ਉਹ ਟਰਾਲਾ ਫੜਿਆ ਗਿਆ। ਟਮਾਟਰਾਂ ਦਾ ਟਰਾਲਾ ਸੀਗਾ। ਉਹ 'ਤੇ ਜਿਹੜੀ ਬਣਦੀ ਆ ਕਾਰਵਾਈ ਆ ਉਹ ਅ, police ਦੇ ਮੁਤਾਬਕ ਹੋਊਗੀ ਜੋ ਵੀ
ਕਿੰਨੇ ਨਗ ਸੀਗੇ ਜੀ ਟਰਾਲੇ ਦੇ ਵਿੱਚ?
ਟਰਾਲੇ ਦੇ ਵਿੱਚ ਅ, ਲਵੇ ਜਿਹੜਾ ਹੈਗਾ ਜੀ ਇੱਕ ਹਜ਼ਾਰ ਅਠਤਾਲੀ ਜਿਹੜੇ ਨੇ ਟਮਾਟਰਾਂ ਦੇ ਜਿਹੜੇ weight ਹੈਗਾ ਦਾ ਅਠਾਰਾਂ ਟਨ ਜਿਹੜਾ ਅ, ਆਇਆ ਹੈਗਾ। ਇਹਦੇ ਤੇ ਸ਼ਿਵ ਸ਼ਕਤੀ ਟਰੇਡਿੰਗ ਕੰਪਨੀ ਦੇ ਨਾਂ ਤੇ ਜਿਹੜਾ ਬਿਲਟੀ ਆ ਜਿਹੜੀ ਕੱਟੀ ਹੋਈ ਹੈ।
ਸਰ, ਮਾਲਕ ਦਾ ਨਾਮ ਦੱਸ।
ਅ, ਮਾਲਕ ਦਾ ਨਾਮ ਤੇ ਟਰਾਲੇ ਦੇ ਨਾਮ ਪਾਇਆ ਗੋਪਾਲ ਸ਼ਿਵ ਸ਼ਕਤੀ ਟ੍ਰੇਡਿੰਗ, ਇਹਦੇ ਤੇ ਪਾਇਆ ਗੋਪਾਲ ਇਹ ਲਿਖਿਆ ਹੋਇਆ ਜੀ, ਕੋਈ ਫਰਮ ਦਾ ਨਾਮ ਇਹ ਹੈ, ਅਮ ਬੰਦੇ ਦਾ ਨਾਮ ਨਹੀਂ ਹੈ।
ਕਿੰਨੀ ਮਾਰਕੀਟ ਫੀਸ ਬਣਦੀ ਹੈ ਜੀ, ਜਿਹੜੀ ਇਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਇਹ ਤਾਂ ਆਪਾਂ ਨੂੰ ਸੈਕਟਰੀ ਸਾਹਿਬ ਹੀ ਦੱਸ ਸਕਦੇ ਨੇ ਵੀ ਪ੍ਰੋਪਰ ਤਰੀਕੇ ਨਾਲ ਵੀ ਕਿੰਨੀ ਜਿਹੜੀ ਹੈਗੀ ਹੈ ਉਹ ਜਿਹੜੀ ਇਹਨਾਂ ਦੀ ਫੀਸ ਬਣਦੀ ਹੈ। ਉਹਦੇ ਵਿੱਚ ਮੈਨੂੰ ਅਜੇ ਫਿਲਹਾਲ ਪੂਰਾ ਪ੍ਰੋਪਰ ਨਹੀਂ ਪਤਾ।
ਹੁਣ ਇਹਨਾਂ ਨੂੰ ਨੋਟਿਸ ਵਗੈਰਾ ਕੋਈ ਜਾਰੀ ਕੀਤੀ?
ਸਰ, ਨੋਟਿਸ ਕੱਢਤਾ, ਸਾਰਾ ਕੁਝ ਹੋ ਗਿਆ। ਇਹਨਾਂ ਦੀਆਂ ਜਿਹੜੀਆਂ ਕੰਪਨੀਆਂ ਨੇ, ਤਿੰਨ ਕੰਪਨੀਆਂ ਹੋਰ ਨੇ ਜਿਹੜੀਆਂ ਇਹਨਾਂ ਨੇ ਆਪਣੇ ਨਾਮ ਤੇ ਰਜਿਸਟਰਡ ਦੋ ਨੰਬਰ 'ਚ ਜਿਹੜੀਆਂ ਕੀਤੀਆਂ ਹੋਈਆਂ ਨੇ, ਉਹਨਾਂ ਦੀ ਵੀ ਸਾਡੇ ਕੋਲੇ ਲਿਸਟ ਆ ਚੁੱਕੀ ਹੈ, ਜਿਹਦੇ ਵਿੱਚ ਸਾਈਨਾਥ ਅਮਰੂਦ ਫਾਰਮ ਹੈ, ਮਸ਼ਰੂਮ ਫਾਰਮ, ਤੇ ਵੈਸਟ ਸਿਵ ਟ੍ਰੇਡਿੰਗ ਕੰਪਨੀ ਹੈ ਇੱਕ ਹੋਰ। ਇਹਨਾਂ ਨੇ ਜਿਹੜੀਆਂ ਇਹ ਤਿੰਨ ਕੰਪਨੀਆਂ ਨੇ ਜਿਹੜੀਆਂ ਇਹ ਇਹਦੇ ਵਿੱਚ ਇਹ ਜਾਲੀ ਬਣਾ ਰੱਖੀਆਂ ਨੇ, ਫਰਜ਼ੀ ਨੇ, ਜਿਹਦੇ ਵਿੱਚ ਦੋ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਵੈਸ਼ਨੂੰ ਫਰੂਟ ਕੰਪਨੀ ਤੇ ਜਵਾਲਾ ਟ੍ਰੇਡਿੰਗ ਕੰਪਨੀ, ਇਹ ਇਹਨਾਂ ਦੀਆਂ ਆਪਣੀਆਂ ਹੈਗੀਆਂ ਨੇ।
ਫਰਜ਼ੀ ਹੋ ਗਈ।
ਇਹ ਉਹਨਾਂ ਦੇ ਮਤਲਬ ਥਰੂ ਜਿਹੜਾ ਮਾਲ ਹੈਗਾ ਇਹ ਆਉਂਦਾ। ਜੇ ਰਜਿਸਟਰਡ ਹੁੰਦੀ ਆ ਤਾਂ ਚੋਰੀ ਕਰਨ ਦੀ ਲੋੜ ਨਹੀਂ ਸੀਗੀ। ਇਸ ਤਰ੍ਹਾਂ ਜਿਹੜਾ ਹੈਗਾ ਸੈਕਟਰੀ ਸਾਹਿਬ ਨਾਲ ਜਿਹੜਾ ਵਿਚਾਰ ਵਟਾਂਦਰਾ ਹੋਇਆ ਵੀ ਇਹ ਕਾਹਤੋਂ ਫੜੀ ਆ, ਕੀ ਗੱਲਬਾਤ ਹੈਗੀ ਆ ਜਿਹੜੀ, ਉਹ ਸੈਕਟਰੀ ਸਾਹਿਬ ਮੈਨੂੰ ਦੱਸ ਕੇ ਗਏ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਰ ਆਹ ਕੰਮ ਹੈ।
ਸਰ, ਕੀ ਕਾਰਵਾਈ ਹੋਈ ਹੈ?
ਜੋ ਬਣਦੀ ਕਾਰਵਾਈ ਹੈ ਜੀ, ਉਹ ਅਸੀਂ ਭੇਜਾਂਗੇ ਜੀ, ਉੱਪਰ ਵੀ ਭੇਜਾਂਗੇ ਮਹਿਕਮੇ ਨੂੰ, ਸਾਡੇ ਉੱਪਰ ਚੇਅਰਮੈਨ ਸਾਹਿਬ ਨੂੰ ਭੇਜਾਂਗੇ, ਸਾਡੇ ਜਿਹੜੇ ਐਮ ਡੀ ਸਾਹਿਬ ਨੇ ਉਹਨਾਂ ਨੂੰ ਵੀ ਭੇਜਾਂਗੇ, ਜੋ ਵੀ ਹੈਗੇ ਨੇ ਉੱਪਰ।